ਕਿਵੇਂ ਆ?
ਕੀ ਹਾਲ ਆ ਮਾਸੀ ਦਾ ਮੁੰਡਿਆ?
ਠੀਕ ਆ ਠੀਕ ਆ। ਨਾ ਫੋਨ ਲਾਇਆ ਨਾ ਕੋਈ ਮੈਸੇਜ, ਸਿੱਧਾ ਹੀ ਆ ਟੱਪਕੇ ਅੱਜ।
ਉਹ ਮੈਂ ਤਾਂ ਭਰਾਵਾ ਘਰੋਂ ਬਾਹਲਾ ਤੰਗ ਆ ਯਾਰ, ਮੈਨੂੰ ਤਾਂ ਉਹ ਬਣਾਈ ਫਿਰਦੇ ਆ ਸੀਰੀ, ਹਰੇਕ ਕੰਮ ਧੀਰੇ ਤੋਂ, ਹਰੇਕ ਕੰਮ ਧੀਰੇ ਤੋਂ। ਮੈਂ ਕਿਹਾ ਵੀ ਮਾਸੀ ਦੇ ਮੁੰਡੇ ਕੋਲੇ ਚੱਲਦੇ ਆ, ਸੱਤ ਅੱਠ ਦਿਨ ਲਾਵਾਂਗੇ, ਚੰਗਾ ਖਾਵਾ ਪੀਵਾਂਗੇ ਬਈ ਇੱਥੇ।
ਉਹ ਤਾਂ ਤੇਰੀ ਗੱਲ ਠੀਕ ਆ। ਉਹ ਮੈਂ ਵੀ ਮਾੜਾ ਜਿਹਾ ਸ਼ਹਿਰ ਚੱਲਿਆ ਹੀ, ਚੱਲ ਤੂੰ ਚੰਗਾ ਹੋ ਗਿਆ ਆ ਗਿਆ। ਪੰਡਕ ਨਾ ਪੱਠਿਆਂ ਦੀ ਵੱਢਣ ਵਾਲੀ ਆ ਤੇ ਪਹੁੰਚੇ ਚੜਾ ਲਈ, ਥਾਂ ਥੋੜਾ ਜਿਹਾ ਗਿੱਲਾ ਹੋਊਗਾ। ਬਾਕੀ ਬੁੜੀਆਂ ਅੱਜ ਘਰੇ ਹੈ ਨਹੀਂਗਾ ਤੇ ਚਾਹ ਕਰਕੇ ਪੀ ਲਈ ਚੰਗਾ। ਮੋਟਰਸਾਈਕਲ ਮੈਂ ਤੇਰਾ ਹੀ ਲੈ ਜਾਣਾ, ਮੈਂ ਕੱਢਦਾ ਹੀ ਸੀ ਕਿੱਧਰ ਲੈ ਕੇ ਜਾਊਂਗਾ ਯਾਰ, ਇਹਦੇ ਚ ਤੇਲ ਘੱਟ ਆ ਮੇਰੇ ਵਾਲੇ ਚ। ਆ ਗਿਆ ਮੈਂ ਵੱਢ ਪੱਠੇ ਤੂੰ।
ਲੈ ਵੀ ਪੱਠਿਆਂ ਦੀ ਪੰਡ ਤਾਂ ਗਈ ਵੱਢੀ, ਤੇ ਘਰੇ ਵੀ ਮੈਂ ਕਰਦਾ ਹੀ ਸੀਗਾ ਕੰਮ, ਇੰਨਾ ਕਿੰਨਾ ਕੁ ਹੋ ਗਿਆ। ਤੇ ਹੱਥ ਨੇ ਬਾਈ ਨੂੰ ਕਵਾਂਗੇ ਬੱਕਰਾ ਲੈ ਕੇ ਅੱਜ ਬੱਕਰੇ ਦੇ ਮੀਟ ਨਾਲ ਹੀ ਦਾਰੂ ਪੀਵਾਂਗੇ।
ਮੈਨੂੰ ਲੱਗਦਾ ਕਾਹ ਜੀ ਮਾਸੀ ਦਾ ਮੁੰਡਾ ਹੁੰਦਾ ਜਿਵੇਂ।
ਹਾਂ ਕਿਵੇਂ ਆ ਬਾਈ?
ਵਧੀਆ ਵਧੀਆ।
ਤੇ ਆ ਪੰਡ ਜੀ ਚਕਾਈ ਯਾਰ, ਮੈਂ ਪੰਡ ਚਕਾਉਣ ਨੂੰ ਵੀ ਕਹਿਣਾ ਸੀ ਕਿਸੇ ਨੂੰ।
ਚਕਾ ਨਾ ਯਾਰ, ਤੂੰ ਕਿਸਾਨਾਂ ਦੇ ਕਿੱਧਰ ਫਸ ਗਿਆ ਯਾਰ?
ਕਸਾਈਆਂ ਦੇ?
ਹੋਰ ਹੋਰ ਪੱਠੇ ਵਢਾਈ ਜਾਂਦੇ ਤੇ ਇੱਥੋਂ।
ਉਹ ਕਿਵੇਂ ਬਾਈ? ਉਹ ਯਾਰ ਘਰੇ ਵੀ ਕਰਦੇ ਹੀ ਰਹਿੰਦੇ ਕੰਮ, ਇਹ ਕਿੱਡਾ ਕੰਮ ਆ।
ਪੱਠਿਆਂ ਦਾ ਠੀਕ ਹੈ ਨਾ, ਇਹਦਾ ਐਡੇ ਕੰਜਰੇ ਨੇ ਤਾਂ ਗੋਹੇ ਵਾਲੀ ਵੀ ਹਟਾ ਦੇਣੀ ਜੇ ਤੂੰ ਆ ਗਿਆ ਇੱਥੇ।
ਉਹ ਮੈਂ ਲਵਾ ਦੇਣੀ ਸੀ, ਕੋਈ ਨਹੀਂ ਪੰਡ ਵੱਢ ਲਿਆ ਆ।
ਹਾਂ ਬਾਈ।
ਉਹ ਕੁਤਰ ਕੇ ਅੱਜ ਪੱਠੇ ਵੀ ਪਾਈ ਦਈ ਯਾਰ, ਮੈਂ ਨਾ ਜਾਗੋ ਤੇ ਜਾਣਾ।
ਤੇ ਬਾਈ ਫਿਰ ਮੈਨੂੰ ਵੀ ਜਾਗੋ ਤੇ ਨਾਲ ਹੀ ਲੈ ਜੀ।
ਉਹ ਨਹੀਂ ਯਾਰ, ਤੇਰੇ ਆਸਰੇ ਤਾਂ ਘਰ ਛੱਡ ਕੇ ਜਾਣਾ ਸੀ, ਸਾਰਿਆਂ ਨੇ ਜਾਣਾ ਜਾਗੋ ਤੇ।
ਤੇ ਫਿਰ ਐਂ ਕਰ ਬਾਈ, ਮੈਨੂੰ ਘਰੇ ਕਿਲੋ ਬੱਕਰਾ ਲਿਆ ਦੀ, ਮੈਂ ਘਰੇ ਖਾ ਲੂੰਗਾ।
ਬੱਕਰਾ ਤਾਂ ਲਿਆ ਦੇਣਾ ਸੀ, ਕੋਈ ਚੱਕਰ ਨਹੀਂ ਸੀ, ਅੱਜ ਵੀਰਵਾਰ ਆ ਯਾਰ, ਨਹੀਂ ਤਾਂ ਲਿਆ ਦੇਣਾ ਸੀ, ਬੱਕਰੇ ਦੀ ਕਿੱਡੀ ਕੁ ਵੱਡੀ ਗੱਲ ਸੀਗੀ। ਕੋਈ ਗੱਲ ਨਹੀਂ, ਮੈਂ ਹੁੰਨਾ ਤਿਆਰ, ਫਿਰ ਤੂੰ ਕੁਤਰ ਕੇ ਪਾ ਦੀ ਚੰਗਾ।
ਠੀਕ ਹੈ ਬਾਈ। ਮੈਨੂੰ ਲੱਗਦਾ ਯਾਰ ਗਵਾਂਢੀ ਦੀ ਗੱਲ ਕਿਤੇ ਸੱਚੀ ਨਾ ਹੋ ਜੇ ਵੀ ਐਡੇ ਕਸਾਈ ਬੰਦੇ ਆ। ਮੈਨੂੰ ਤਾਂ ਡਰ ਆ ਕਿਤੇ ਕੋਈ ਕੂੜੇ ਵਾਲੀ ਨਾ ਹਟਾ ਦੇਣ। ਜਦੋਂ ਦਾ ਮੈਂ ਆਇਆ ਜਮਾਂ ਵੇਸਲਾ ਹੋ ਗਿਆ, ਹੱਥ ਨਹੀਂ ਲਾਇਆ ਮਾਂ ਦੇ ਪੁੱਤ ਨੇ। ਕੋਈ ਨਹੀਂ ਕਾਕਾ ਬੱਲੀ, ਅੱਜ ਹੀ ਵੀਰਵਾਰ ਆ, ਕੱਲ ਨੂੰ ਤਾਂ ਸ਼ੁੱਕਰਵਾਰ ਆ, ਕੱਲ ਨੂੰ ਬਣਾਊਂ ਬਾਊ ਤੈਨੂੰ ਮੈਂ। ਮਸਾਂ ਕੰਮ ਨਿਬੜਿਆ ਤੇ ਛੱਕੀ ਹੋ ਜਾ ਪਾਣੀ ਦੀ ਘੁੱਟ ਪੀਣ ਦੇ। ਹੈਲੋ।
ਉਹ ਕਿਵੇਂ ਆ?
ਠੀਕ ਆ ਬਾਈ।
ਯਾਰ ਮੈਥੋਂ ਨਾ ਅੱਜ ਵੀ ਨਹੀਂ ਆਇਆ ਜਾਣਾ, ਇੱਥੇ ਲੇਟ ਹੋ ਜਾਊਗਾ ਮੈਂ।
ਹਾਂ ਬਾਈ।
ਤੇ ਆਪਣੇ ਢੋਲਾਂ ਕੋਲੇ ਨਾ ਮੈਗਜ਼ੀਨ ਪਈ ਆ ਯਾਰ, ਉਹ ਬਾਰ ਦੇ ਮੂਹਰੇ ਜਿਹੜਾ ਵਾਹਣ ਆ ਆਪਣਾ ਖੱਤਾ ਜਾ, ਉੱਥੇ ਕਣਕ ਨਰਮ ਆ ਯਾਰ, ਉੱਥੇ ਛਿੜਕਦੀ।
ਹਾਂ ਬਾਈ। ਠੀਕ ਆ ਬਾਈ, ਆਉਂਦਾ ਨਹੀਂ ਤੂੰ ਅੱਜ?
ਉਹ ਕੱਲ ਨੂੰ ਆਉਂਗਾ ਯਾਰ, ਅੱਜ ਲੇਟ ਹੋ ਜਾਊਗਾ।
ਠੀਕ ਆ ਬਾਈ। ਕੀ ਜੇ ਬੰਦਾ ਪਾਣੀ ਵੀ ਨਹੀਂ ਪੀਂਦੇ ਦਿੰਦਾ ਯਾਰ। ਚੱਲ ਮਨਾ ਕਰਨਾ ਹੀ ਪਊ।
ਵੱਡੀ ਆ ਨਾ।
ਹਾਂ ਆ ਗਿਆ ਬਾਈ।
ਹੋ ਗਿਆ ਅੱਧਾ ਕੁ ਘੰਟਾ ਯਾਰ, ਬਸ ਕੱਪੜੇ ਕੁੱਪੜੇ ਜੇ ਲਾ ਕੇ ਹਟਿਆ।
ਐਂ ਕਰ ਬਾਈ, ਅੱਜ ਨਾ ਕਿਲੋ ਬੱਕਰਾ ਤੇ ਮਹਿੰਗੀ ਜੀ ਬੋਤਲ ਫੜ ਲਿਆ, ਤਿੰਨ ਵਜੇ ਪੀ ਲੈਣੀ ਅੱਜ ਤਾਂ ਆਪਾਂ।
ਉਹ ਬੋਤਲ ਦਾ ਤਾਂ ਯਾਰ ਕੋਈ ਚੱਕਰ ਨਹੀਂ ਸੀ, ਤੈਨੂੰ ਪਤਾ ਹੀ ਆ ਯਾਰ ਬੁੜੀਆਂ ਦਾ, ਸਲਾਮੀਆਂ 'ਚ ਪੈਸੇ ਹੀ ਸਾਰੇ ਲਵਾਤੇ, ਕੋਲੇ ਤਾਂ ਰੁਪਈਆ ਵੀ ਨਹੀਂ ਰਿਹਾ ਯਾਰ। ਬਾਕੀ ਯਾਰ ਨਾ ਕਣਕ 'ਚ ਮੋਟੇ-ਮੋਟੇ ਬੂਟੇ ਗੁੱਲੀ ਡੰਡੇ ਦੇ ਆ, ਉਹ ਕਿੱਧਰ ਸਪਰੇਅ ਕਰਾਂਗੇ ਯਾਰ, ਆ ਦਾਤੀ ਨਹੀਂ ਵੜ ਦਿੰਨੇ ਆ।
ਅੱਗ ਲੱਗੇ ਤੇਰਾ ਕੰਮ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਬਠੋਰੇ ਨੂੰ। ਕੰਮ ਤੋਂ ਚੱਲਦਾ ਤਾਂ ਮੈਂ ਘਰੇ ਤੇਰੇ ਕੋਲੇ ਆ ਵੀ ਦਸ ਦਿਨ ਸੌਖਾ ਰਹੂੰਗਾ। ਤੂੰ ਤਾਂ ਉਦੋਂ ਵੀ ਵੱਧ ਬੇਕਾਰ ਆ, ਸਾਹ ਨਹੀਂ ਲੈਣ ਦਿੱਤਾ ਮੈਨੂੰ। ਸੱਚੀ ਆਂਦੇ ਗਵਾਂਢੀ ਤੇਰੇ, ਕਸਾਈ ਆ ਤੂੰ ਕਸਾਈ। ਮੈਂ ਤਾਂ ਚੱਲਿਆ।
ਉਹ ਮੱਛੀ ਲਿਆਵਾਂਗੇ, ਜਾ ਜਾ।
ਮੇਰੇ ਨੂੰ ਭਲਾ ਹੱਥੀ ਵੱਢ ਲਾ, ਮੈਂ ਤਾਂ ਚੱਲਿਆ ਯਾਰ ਹੁਣ। ਪੈਰ ਨਹੀਂ ਪਾਉਂਦਾ ਤੇਰੇ ਬੰਦੇ ਦਾ ਪਿਓ ਪੁੱਤ ਹੋਇਆ ਮੈਂ।
ਫਰੀ ਦਾ ਕੰਮ ਵਾਲਾ ਹੀ ਗਵਾ ਲਿਆ ਯਾਰ।
ਕੁੱਤੇ ਦਾ ਪੁੱਤ ਹੋਊ ਜਿਹੜਾ ਤੁਹਾਡੇ ਪਿੰਡ ਵਾਲ ਨੂੰ ਝਾਕੂਗਾ ਵੀ। ਸ਼ੱਕੀ ਕਰ ਲੈ ਇਹਨਾਂ ਨੂੰ।